ਥੋੜ੍ਹੀ ਜਗ੍ਹਾ ਦੇ ਵਿੱਚ ਵੀ ਆਪਾਂ ਬਾਗ ਲਾ ਸਕਦੇ ਹਾਂ। ਆਜੋ ਤੁਹਾਨੂੰ ਦਿਖਾਉਨੇ ਆ। ਮਰਲਾ ਸਵਾ ਮਰਲਾ ਜਗ੍ਹਾ ਵਾ, ਮੁੱਢ ਤੇ ਆ ਜਾਂਦਾ ਅਮਰੂਦ। ਇਹਨੂੰ ਵੇਖੋ ਕਿੰਨਾ ਫਲ ਪਿਆ ਦੀਂਦਾ ਨਾ, ਭਰਿਆ ਪਿਆ ਅਮਰੂਦ। ਤੇ ਇੱਧਰ ਆ ਗਿਆ ਸੇਬ ਦਾ ਬੂਟਾ, ਸੇਬ ਵੀ ਇੱਧਰ ਲੱਗੇ ਦੇਖੋ, ਜੇ ਛੋਟੇ ਆ। ਆ ਉੱਪਰਲੀ ਟਾਹਣੀ ਦੇਖੋ ਹਨਾ, ਲੱਗੇ ਦੀਂਦੇ ਆ ਨਾ, ਵੇਖੋ ਕਿੰਨੇ ਵਧੀਆ। ਆ ਆ ਗਿਆ ਆਲੂ ਬੁਖਾਰੇ ਦਾ ਬੂਟਾ, ਇਹਨੂੰ ਅਜੇ ਲੱਗੇ ਨਹੀਂ, ਤੁਸੀਂ ਇੱਧਰ ਲੰਘ ਆਓ। ਤੇ ਇੱਥੇ ਤੁਹਾਨੂੰ ਦਿਖਾਉਨੇ ਆ, ਆਹ ਵੇਖੋ ਚੀਕੂ ਲੱਗੇ ਹੋਏ, ਚੀਕੂ ਦਾ ਬੂਟਾ ਆ ਗਿਆ। ਆ ਵੇ ਚੀਕੂ ਉੱਪਰ ਵੀ ਲੱਗੇ ਹੋਏ ਆ ਹਨਾ, ਆ ਹੇਠਾਂ ਵੀ ਆ ਵੇਖੋ ਕਿੰਨੇ ਵਧੀਆ ਚੀਕੂ ਲੱਗੇ ਹੋਏ ਆ। ਤੇ ਇੱਧਰ ਫੇਰ ਅਮਰੂਦ ਦਾ ਬੂਟਾ ਛੋਟਾ ਜਿਹਾ ਆ ਗਿਆ। ਤੇ ਜੇ ਆਪਾਂ ਇਸ ਪਾਸੇ ਦੇਖੀਏ ਤੇ ਇੱਧਰ ਮਸੰਮੀ ਵੇਖੋ ਕਿੰਨੀ ਭਰਿਆ ਬੂਟਾ, ਵੇਖੋ ਇੱਧਰ ਭਰਿਆ ਪਿਆ, ਦੇਖੋ ਕਿੰਨੀਆਂ ਮਸੰਮੀਆਂ ਲੱਗੀਆਂ ਹੋਈਆਂ। ਤੇ ਆਹ ਉੱਪਰ ਆ ਗਈ ਬੇਰੀ, ਇਹਨੂੰ ਬੇਰ ਵੀ ਬਹੁਤ ਲੱਗਦੇ ਆ। ਤੇ ਇੱਧਰ ਜੇ ਦੇਖੀਏ ਤਾਂ ਸਾਹਮਣੇ ਫੇਰ ਕਿੰਨੂ ਆ ਗਿਆ, ਉਧਰ ਨਾਲ ਕਿੰਨੂ ਦਾ ਬੂਟਾ ਆ ਗਿਆ। ਤੇ ਇੱਧਰ ਨਿਗਾਹ ਮਰਾਈ ਇੱਕ ਵਾਰੀ ਬਈ ਕੈਮਰਾਮੈਨ, ਆਹ ਵੇਖੋ ਅੰਬ, ਇਹ ਅੰਬ ਦਾ ਬੂਟਾ ਵਾ, ਦੇਸੀ ਅੰਬ ਬਹੁਤ ਵਧੀਆ ਲੱਗਦੇ ਆ। ਤੇ ਜੇ ਆਪਾਂ ਉਧਰਲੇ ਪਾਸੇ ਜਾ ਕੇ ਦੇਖੀਏ, ਨਿੰਬੂ ਦੇ ਦੋ ਬੂਟੇ ਆ, ਉਹਨੂੰ ਦੇਖੋ ਫਲ ਲੱਗਿਆ ਤੇ ਇਹਨੂੰ ਵੀ ਫੁੱਲ ਲੱਗੇ ਪਏ ਆ। ਕੁਛ ਟਾਵੇਂ ਟਾਵੇਂ ਵਿੱਚ ਆਪਾਂ ਨੂੰ ਨਿੰਬੂ ਲੱਗੇ ਵੀ ਦੀਂਦੇ ਆ ਨਿੱਕੇ ਨਿੱਕੇ ਦੇਖੋ। ਤੇ ਉਹ ਬੂਟਾ ਨਾਲ ਨਿੰਬੂ ਦਾ ਵਾ ਤੇ ਉਹ ਵੀ ਸਾਰਾ ਭਰਿਆ ਪਿਆ ਵਾ। ਥੋੜ੍ਹੀ ਜਗ੍ਹਾ ਦੇ ਵਿੱਚ ਵੀ ਬਾਗ ਲੱਗ ਸਕਦਾ ਵਾ, ਜ਼ਰੂਰੀ ਨਹੀਂ ਬਾਹਲੀ ਜਗ੍ਹਾ ਚਾਹੀਦੀ ਹੈ। ਜਿੱਥੇ ਮਰਲਾ ਸਵਾ ਮਰਲਾ ਵੀ ਕਿਸੇ ਕੋਲੇ ਵਿਹਲਾ ਪਿਆ ਤੇ ਦੇਖੋ ਇੰਨੀ ਕੁ ਜਗ੍ਹਾ ਦੇ ਵਿੱਚ ਦਸ ਬਾਰਾਂ ਬੂਟੇ ਲਾਏ ਹੋਏ ਆ ਅੱਡੋ ਅੱਡ, ਜਿਹੜੇ ਸਾਰੇ ਤੁਹਾਨੂੰ ਦਿਖਾਏ ਆ।